ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਸ਼ਹਿਬਾਜ਼ ਖ਼ਾਨ। ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮੰਨਵੀ ਵਿੱਚ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ ਲੱਗ ਰਹੇ ਮੋਬਾਈਲ ਟਾਵਰ ਨੂੰ ਲੈਕੇ ਦੋ ਧਿਰਾਂ ਆਹਮੋ ਸਾਹਮਣੇ, ਰੁਕਿਆ ਟਾਵਰ ਦਾ ਕੰਮ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਮੰਨਵੀ ਦੀਆਂ ਸਨ। ਮਲੇਰਕੋਟਲਾ ਤੋਂ ਸ਼ਹਿਬਾਜ ਖ਼ਾਨ, ਪਟਿਆਲਾ ਲਾਈਵ।
ਮੈਨੇਜਮੈਂਟ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਘਣੀ ਆਬਾਦੀ ਵਿੱਚ ਟਾਵਰ ਲਾਉਣਾ ਬੰਦ ਕਰੋ। ਟਾਵਰ ਕੰਪਨੀ ਦੀ ਮੈਨੇਜਮੈਂਟ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਘਣੀ ਆਬਾਦੀ ਵਿੱਚ ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ। ਟਾਵਰ ਕੰਪਨੀ ਦੀ ਮੈਨੇਜਮੈਂਟ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਘਣੀ ਆਬਾਦੀ ਵਿੱਚ ਟਾਵਰ ਲਾਉਣਾ ਬੰਦ ਕਰੋ, ਬੰਦ ਕਰੋ। ਟਾਵਰ ਕੰਪਨੀ ਦੀ ਮੈਨੇਜਮੈਂਟ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ। ਸੰਘਣੀ ਆਬਾਦੀ 'ਚ ਟਾਵਰ ਲਾਉਣੇ ਬੰਦ ਕਰੋ। ਟਾਵਰ ਕੰਪਨੀ ਦਾ ਹਮਾਇਤੀ ਪ੍ਰਸ਼ਾਸਨ ਮੁਰਦਾਬਾਦ। ਟਾਵਰ ਕੰਪਨੀ ਦਾ ਹਮਾਇਤੀ ਪ੍ਰਸ਼ਾਸਨ ਮੁਰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਮੇਰਾ ਨਾਮ ਰਣਜੀਤ ਸਿੰਘ ਰਾਣਵਾਂ ਜੀ। ਮੈਂ ਟ੍ਰੇਡ ਯੂਨੀਅਨ ਕੌਂਸਲ ਮਲੇਰਕੋਟਲਾ ਦਾ ਏਟਕ ਦਾ ਪ੍ਰਧਾਨ ਹਾਂ ਤੇ ਮੁਲਾਜ਼ਮਾਂ ਦੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦਾ ਪੰਜਾਬ ਦਾ ਪ੍ਰਧਾਨ ਹਾਂ। ਤੇ ਮੈਨੂੰ ਕਈ ਦਿਨਾਂ ਤੋਂ ਮਤਲਬ ਇੱਥੋਂ ਮੈਸੇਜ ਆ ਰਹੇ ਸੀਗੇ ਕਿ ਸਾਡੇ ਪਿੰਡ ਅਸੀਂ ਕੋਈ 20-25 ਦਿਨ ਤੋਂ ਇਹ ਜਿਹੜਾ ਰਿਹਾਇਸ਼ੀ ਏਰੀਏ ਦੇ ਵਿੱਚ ਮਤਲਬ ਟਾਵਰ ਲਾਇਆ ਜਾ ਰਿਹਾ ਕੰਪਨੀ ਵੱਲੋਂ, ਏਅਰਟੈਲ ਕੰਪਨੀ ਵੱਲੋਂ, ਵੀ ਇਹਦਾ ਸਾਡੇ ਪਿੰਡ ਦੇ ਜਿਹੜੇ ਵਾਲੇ ਲੋਕ ਬਹੁਤ ਇਸ ਗੱਲ ਦਾ ਮਤਲਬ ਗੁੱਸਾ ਹੈ, ਰੋਸ ਕਰਦੇ ਆ ਕਿ ਇੱਕ ਆਮ ਚਰਚਾ ਹੈ ਵੀ ਜਿੱਥੇ ਵੀ ਇਹ ਜਿਹੜਾ ਟਾਵਰ ਦੇ ਵਿੱਚੋਂ ਰੇਡੀਏਸ਼ਨ ਕਿਰਨਾਂ ਨਿਕਲਦੀਆਂ ਨੇ, ਉਹ ਜਿਹੜੇ ਜਾਨਵਰ ਨੇ ਉਹਨਾਂ ਤੇ ਵੀ ਅਸਰ ਪੈਂਦਾ। ਜਿਹੜੀ ਸਾਹ ਲੈਣ ਵਾਲਾ ਚਾਹੇ ਪਸ਼ੂ, ਪੰਛੀ, ਇਨਸਾਨ ਤੇ ਤਾਂ ਫਿਰ ਮਾੜੀਆਂ ਬਿਮਾਰੀਆਂ ਹੋਰ ਤਰ੍ਹਾਂ ਤਰ੍ਹਾਂ ਦੇ ਪ੍ਰਭਾਵ ਉਹਦੇ ਤੇ ਪੈਣੇ ਨੇ। ਇਸ ਕਰਕੇ ਜਿਹੜਾ ਪ੍ਰਸ਼ਾਸਨ ਹੈ, ਇਹ ਇੰਨੇ ਦਿਨ ਹੋ ਗਏ ਪੁਰਅਮਨ ਢੰਗ ਦੇ ਨਾਲ ਜਿਹੜਾ ਆਪਣਾ ਐਜੀਟੇਸ਼ਨ ਆ ਉਹ ਕਰ ਰਹੇ ਨੇਗੇ। ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਸੀ। ਇਹਨਾਂ ਨੇ ਆਪਣੇ ਐਸਡੀਐਮ ਸਾਹਿਬ ਤੱਕ, ਡੀਸੀ ਸਾਹਿਬ ਤੱਕ ਵੀ ਤੇ ਇੱਥੋਂ ਦੇ ਹਲਕੇ ਦੇ ਐਮਐਲਏ ਸਾਹਿਬ ਤੱਕ ਵੀ ਆਪਣੀ ਬੇਨਤੀਆਂ ਨੇ ਜਿਹੜੀਆਂ ਉਹ ਲਿਖਤੀ ਤੌਰ ਤੇ ਵੀ ਤੇ ਜ਼ਬਾਨੀ ਤੌਰ ਤੇ ਵੀ ਕੀਤੀਆਂ ਨੇਗੀਆਂ। ਔਰ ਇੱਥੇ ਇਹਨਾਂ ਦੇ ਸੰਘਰਸ਼ ਦੇ ਵਿੱਚ ਵੀ ਜਿਵੇਂ ਕਿੰਨੇ ਦਿਨ ਹੋ ਗਏ, ਇੱਥੋਂ ਦੇ ਨੇੜੇ ਦੇ ਸਾਥੀ ਕਿਸਾਨ ਯੂਨੀਅਨਾਂ ਦੇ ਆਗੂ ਤੇ ਨਾਲ ਹੀ ਖੇਤ ਜਥੇਬੰਦੀਆਂ ਦੇ ਆਗੂ, ਟ੍ਰੇਡ ਯੂਨੀਅਨ ਦੇ ਆਗੂ, ਇਸੇ ਤਰ੍ਹਾਂ ਹੀ ਉਹ ਆਏ ਨੇ ਤੇ ਹਮਾਇਤ ਕਰਕੇ ਗਏ ਨੇ। ਇਹਨਾਂ ਦੀ ਗੱਲ ਜਾਇਜ਼ ਆ ਬਿਲਕੁਲ। ਅਸੀਂ ਵੀ ਆਪਣੀ ਏਟਕ ਦੀ ਟ੍ਰੇਡ ਯੂਨੀਅਨ ਕੌਂਸਲ ਮਲੇਰਕੋਟਲਾ ਵੱਲੋਂ ਤੇ ਮੁਲਾਜ਼ਮਾਂ ਦੀ ਪੰਜਾਬ ਦੀ ਜਥੇਬੰਦੀ ਵੱਲੋਂ ਇਹਨਾਂ ਦੀ ਹਮਾਇਤ ਕਰਨ ਆਏ ਆ ਔਰ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਜਿਹੜੀਆਂ ਇਹ ਮਾੜੇ ਪ੍ਰਭਾਵ ਪਾਉਣ ਵਾਲੀਆਂ ਇਹ ਕਿਰਨਾਂ ਨੇਗੀਆਂ, ਇਹ ਗਰੀਬ ਲੋਕਾਂ ਦੇ, ਜਿਹੜੇ ਲੋਕ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਨੇ ਜਾਂ ਕੋਈ ਵੀ ਲੋਕ ਨੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਨੇਗੇ, ਉਹਨਾਂ ਦੇ ਘਰਾਂ ਦੇ ਨੇੜੇ, ਰਿਹਾਇਸ਼ਾਂ ਦੇ ਨੇੜੇ ਨਾ ਲਾਇਆ ਜਾਵੇ। ਇਹਨਾਂ ਦੇ ਬੱਚਿਆਂ ਤੇ, ਨਵੇਂ ਜੰਮਣ ਵਾਲੇ ਬੱਚਿਆਂ ਤੇ ਔਰ ਗਰਭਵਤੀ ਮਾਵਾਂ ਤੇ ਬਹੁਤ ਮਾੜੇ ਪ੍ਰਭਾਵ ਪੈਣੇ ਹੈਗੇ। ਔਰ ਜੋ ਆਮ ਚਰਚਾ ਦਾ ਵਿਸ਼ਾ ਜਿਹੜਾ ਇਹਨਾਂ ਦੇ ਮਤਲਬ ਲੋਕਾਂ ਦੇ ਜਿਹੜੇ ਲਵੇ ਰਹਿਣ ਵਾਲੇ ਲੋਕ ਨੇ, ਇਹਨਾਂ 'ਚ ਬਹੁਤ ਡਰ ਤੇ ਸਹਿਮ ਪਾਇਆ ਜਾ ਰਿਹਾ। ਔਰ ਜਿਹੜੀ
ਤੁਹਾਡੀ ਗੱਲ ਬੰਦ ਟੋਕਣੀ ਚਾਹੂੰਗਾ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹ ਕਹਿ ਕੇ ਵੀ ਗੁੰਮਰਾਹ ਕੀਤਾ ਜਾਂਦਾ ਵੀ ਸ਼ਹਿਰਾਂ ਦੇ ਵਿੱਚ ਸੰਘਣੀ ਆਬਾਦੀ 'ਚ ਲੱਗੇ ਹੋਏ ਨੇ।
ਪ੍ਰਸ਼ਾਸਨ ਕੋਈ ਲਿਖਤੀ ਤੌਰ ਤੇ ਸਾਨੂੰ ਕਿਸੇ ਡਾਕਟਰਾਂ ਤੋਂ ਲਿਖਾ ਦੇਵੇ ਵੀ ਸਰੀਰ ਤੇ ਇਹਦਾ ਕੋਈ ਅਸਰ ਨਹੀਂ ਪੈਂਦਾ, ਅਸੀਂ ਆਪਣੀ ਐਜੀਟੇਸ਼ਨ ਨੂੰ ਵਾਪਸ ਲੈ ਜਾਵਾਂਗੇ। ਨਹੀਂ ਫਿਰ ਇਹ ਜਿਹੜੀ ਰਿਹਾਇਸ਼ੀ ਏਰੀਏ 'ਚ ਟਾਵਰ ਹਟਾਓ ਕਮੇਟੀ ਪਿੰਡ ਮੰਨਵੀ ਦੀ ਹੈ, ਉਹਨਾਂ ਨੂੰ ਭਰੋਸੇ 'ਚ ਲੈ ਲਵੇ ਜਾਂ ਜਿਹੜੇ ਲਵੇ ਲੋਕ ਨੇ ਉਹਨਾਂ ਨੂੰ ਭਰੋਸੇ 'ਚ ਲੈ ਲਵੇ, ਉਹ ਸਾਨੂੰ ਡਾਕਟਰਾਂ ਦੀ ਕਮੇਟੀ ਲਿਖ ਦੇਵੇ ਇੱਕ ਕੋਈ, ਜਿਹੜੇ ਮਤਲਬ ਇਸ ਗੱਲ ਦੇ ਮਾਹਰ ਨੇ ਵੀ ਇੱਕ ਇਨਸਾਨੀ ਜ਼ਿੰਦਗੀ ਜਿਹੜੇ ਸਾਹ ਲੈਣ ਵਾਲੇ ਜਿਹੜੇ ਇਨਸਾਨ ਨੇ, ਉਹਨਾਂ ਤੇ ਇਹਦਾ ਕੋਈ ਅਸਰ ਨਹੀਂ ਜਾਣਾ, ਨਾ ਪਸ਼ੂ ਪੰਛੀਆਂ ਤੇ ਪੈਣਾ, ਨਾ ਗਰਭਵਤੀ ਮਾਵਾਂ ਤੇ ਪੈਣਾ, ਤੇ ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹ ਨਾ ਸਾਨੂੰ ਕੁਝ ਲਿਖ ਕੇ ਦੇਣ ਨੂੰ ਤਿਆਰ ਨੇ। ਬਟ ਇਹ ਪਹਿਲਾਂ ਉਹ ਕਹਿੰਦੇ ਸੀ ਵੀ ਅਸੀਂ ਇਸ ਨੂੰ ਰੋਕਾਂਗੇ, ਇਹਨਾਂ ਨੂੰ ਭਰੋਸੇ ਲਿਆ ਗਿਆ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਪਰ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਇੱਕ ਪਾਸੇ, ਦੂਜੇ ਪਾਸੇ ਐਨਓਸੀ ਜਾਰੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹਨਾਂ ਨੂੰ ਭਰੋਸੇ ਵੀ ਦਿੱਤੇ ਜਾ ਰਹੇ ਨੇਗੇ। ਪਰ ਜੇਕਰ ਇਹ ਕਮੇਟੀ ਨੇ ਫੈਸਲਾ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਨਾਲ ਮਿਲ ਕੇ ਕੋਈ ਤਕੜਾ ਸੰਘਰਸ਼ ਵਿੱਢਿਆ, ਤਾਂ ਉਹਦੇ 'ਚ ਅਸੀਂ ਪੂਰਨ ਸਹਿਯੋਗ ਦੇਵਾਂਗੇ। ਔਰ ਇਸ ਟਾਵਰ ਨੂੰ ਜੇਕਰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਿੰਡ ਵਾਲੇ ਲੋਕਾਂ ਨੇ ਸਹਿਮਤੀ ਤੋਂ ਬਿਨਾਂ ਲਾਇਆ ਗਿਆ, ਧੱਕਾ ਕੀਤਾ ਗਿਆ, ਤਾਂ ਅਸੀਂ ਇਹਨਾਂ ਨਾਲ ਹਰ ਵਕਤ ਖੜਾਂਗੇ।
ਕੀ ਨਾਂ ਜੀ ਆਪਣਾ?
ਮੈਂ ਸਰਬਜੀਤ ਸਿੰਘ ਭੁਰਥਲਾ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮਲੇਰਕੋਟਲਾ। ਅੱਜ ਅਸੀਂ ਪਿੰਡ ਮੰਨਵੀ ਦੇ ਵਿੱਚ ਖੜ੍ਹੇ ਹਾਂ। ਇੱਥੇ ਇੱਕ ਟਾਵਰ ਲੱਗ ਰਿਹਾ ਹੈ, ਸੰਘਣੀ ਆਬਾਦੀ ਦੇ ਵਿੱਚ ਹੈ। ਜਿਹੜਾ ਪਿੰਡ ਦੇ ਲੋਕ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਟਾਵਰ ਨੇ, ਜਿਹੜੀਆਂ ਇਹਦੇ ਵਿੱਚੋਂ ਕਿਰਨਾਂ ਨਿਕਲਦੀਆਂ ਨੇ, ਉਹ ਮਨੁੱਖੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਨੇ।
ਪੰਜਾਬ ਦੇ ਕੀ ਦੇਸ਼ ਦੇ ਜਿਹੜੇ ਵੀ ਕੋਨੇ ਦੇ ਵਿੱਚ ਜਿੱਥੇ ਵੀ ਕਿਤੇ ਸੰਘਣੀ ਆਬਾਦੀ ਦੇ ਵਿੱਚ ਇਹ ਟਾਵਰ ਲੱਗਦੇ ਨੇ, ਲੋਕਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਮਨੁੱਖੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਨੇ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਇੱਥੇ ਪਹੁੰਚੇ ਹਾਂ। ਸੋ ਜਿਹੜੇ ਅੱਜ ਇਹ ਸੰਘਰਸ਼ ਕਰ ਰਹੇ ਨੇ ਲੋਕ, ਇਹਨਾਂ ਦੇ ਵਿੱਚ ਮਾਵਾਂ ਭੈਣਾਂ ਨੇ ਸਾਡੀਆਂ, ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਅੱਜ ਪਿੰਡ ਦੇ ਵਿੱਚ ਮੁਜ਼ਾਹਰਾ ਕੀਤਾ ਜਾਣਾ ਹੈ। ਸੋ ਅਸੀਂ ਹੁਣ ਇਸ ਤੋਂ ਬਾਅਦ ਜਿਹੜਾ ਪਿੰਡ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਮੁਜ਼ਾਹਰਾ ਉਹ ਤੋਰਿਆ ਜਾਣਾ ਹੈ। ਸਾਰੇ ਪਿੰਡ ਦੇ ਵਿੱਚ ਅੱਜ ਮੁਜ਼ਾਹਰਾ ਕੀਨਾ।
ਪਿੰਡ ਦੀ ਪੰਚਾਇਤ ਹਮਾਇਤ ਦਿੰਦੀ ਆ ਇਹਨਾਂ ਸੰਘਰਸ਼ਕਾਰੀਆਂ ਦੀ, ਧਰਨਾ ਜਿਹੜੇ ਲਾਈ ਬੈਠੇ ਨੇ ਇਹਨਾਂ ਲੋਕਾਂ ਦੀ।
ਹਾਂਜੀ।
ਪੰਚਾਇਤ ਸਹਿਮਤ ਆ। ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਹਮਾਇਤ ਕੀਤੀ ਜਾਂਦੀ ਆ, ਬਾਅਦ ਦੇ ਵਿੱਚ ਐਨਓਸੀ ਤਿਆਰ ਕੀਤੀ ਜਾਂਦੇ ਨੇ। ਕੀ ਪ੍ਰਸ਼ਾਸਨ ਤੇ ਨਲਾਇਕੀ ਨਹੀਂ ਹੈਗੀ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਇੱਥੇ ਐਸਡੀਐਮ ਸਾਹਿਬ ਵੀ ਆਏ ਸੀਗੇ, ਅਸੀਂ ਗੱਲਾਂ ਬਾਤਾਂ ਸੁਣੀਆਂ ਨੇ। ਜਿਹੜਾ ਪ੍ਰਸ਼ਾਸਨ ਹੈ ਉਹ ਪੂਰੀ ਤਰ੍ਹਾਂ ਮੰਨ ਲਓ ਮੈਨੇਜਮੈਂਟ ਜਿਹੜੀ ਆਪਣੀ ਇਹਦੀ ਟਾਵਰ ਕੰਪਨੀ ਦੀ ਮੈਨੇਜਮੈਂਟ ਹੈ, ਉਹਦੇ ਪੂਰੀ ਤਰ੍ਹਾਂ ਹੱਕ ਦੇ ਵਿੱਚ ਹੈ ਜਿਹੜਾ ਪ੍ਰਸ਼ਾਸਨ ਖੜਾ ਹੈ।
ਪੰਜਾਬ ਸਰਕਾਰ ਦਾ ਕਹਿਣਾ ਸੀਗਾ ਜਦੋਂ ਸੱਤਾ ਦੇ ਵਿੱਚ ਆਈ ਆ ਬਹੁਮਤ ਲੈ ਕੇ ਵੀ ਅਸੀਂ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਕਿਸੇ ਵੀ ਜਿਹੜਾ ਸਾਡਾ ਨਾਗਰਿਕ ਆ, ਸਾਡਾ ਵੋਟਰ ਧੱਕਾ ਨਹੀਂ ਹੋਣ ਦਿੰਦੇ। ਕੀ ਇਸ ਤਰ੍ਹਾਂ ਧੱਕਾ ਨਹੀਂ ਹੈਗਾ?
ਇਕੱਲੇ ਇਹੀ ਧੱਕਾ ਨਹੀਂ, ਮੈਂ ਜਿਹੜੀ ਸਰਕਾਰ ਹੈ ਜਦੋਂ ਇਹ ਹੋਂਦ ਦੇ ਵਿੱਚ ਆਈ ਹੈ, ਇਹ ਤਾਂ ਬਹੁਤ ਵਾਅਦੇ ਕਰਕੇ ਆਈ ਸੀਗੀ, ਉਹ ਕਿਸੇ ਵੀ ਵਾਅਦੇ ਦੇ ਵਿੱਚ ਖਰੀ ਨਹੀਂ ਉਤਰੀ। ਇਕੱਲੇ ਇਹ ਟਾਵਰ ਨਹੀਂ, ਹੋਰ ਬਹੁਤ ਵੱਡਿਆਂ ਲੋਕਾਂ ਨੇ ਜੋ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਧੱਕੇ ਨਾਲ ਖੋਹੀਆਂ ਜਾ ਰਹੀਆਂ ਨੇ। ਆ ਜਿਹੜੇ ਮਜ਼ਦੂਰ ਨੇ ਇਹ ਪੰਜ ਪੰਜ ਮਰਲਿਆਂ ਦੇ ਪਲਾਟਾਂ ਪਿੱਛੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਕੁਝ ਦਿੱਤਾ ਜਾ ਰਿਹਾ। ਮਤਲਬ ਜਿਹੜੀ ਸਰਕਾਰ ਹੈ ਜਿੰਨੇ ਵਾਅਦੇ ਪੂਰੇ ਆਈ ਸੀ ਕਰਕੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਸਾਰੇ ਲੋਕ ਨੇ ਜਿਹੜੇ ਅੱਜ ਸਰਕਾਰ ਦੇ ਖਿਲਾਫ ਹੋਏ ਹੋਏ ਨੇ, ਸਾਰੇ ਵਰਗ ਨੇ ਜਿਹੜੇ ਅੱਜ ਸੰਘਰਸ਼ ਕਰ ਰਹੇ ਨੇ।
ਹਲਕਾ ਅਮਰਗੜ੍ਹ ਦੇ ਵਿੱਚ ਪੈਂਦਾ ਪਿੰਡ ਮੰਨਵੀ ਆ ਇਹ। ਇੱਥੋਂ ਦਾ ਜਿਹੜਾ ਐਮਐਲਏ ਆ, ਅਮਰਗੜ੍ਹ ਦਾ ਜਿਹੜਾ ਐਮਐਲਏ ਹੈਗਾ, ਸੁਣਨ ਦੇ ਵਿੱਚ ਇਹ ਵੀ ਦੋਨਾਂ ਤਰ੍ਹਾਂ ਦੀ ਹਮਾਇਤ ਕਰੀ ਜਾਂਦਾ, ਉਧਰ ਵੀ ਕਹਿੰਦਾ ਚੱਕ ਦੋ ਫੱਟੇ, ਦੂਜੇ ਨੂੰ ਕਹਿੰਦਾ ਮੈਂ ਹਟਾ ਦੂੰਗਾ।
ਬਿਲਕੁਲ ਇਹੀ ਹੈ, ਸਾਰਿਆਂ ਦਾ ਹੀ ਇਹੀ ਹਾਲ ਹੋਇਆ ਵਾ। ਜਿਹੜਾ ਕਿਤੇ ਜਾਂਦਾ ਹਰੇਕ ਬਸ ਗਾਹਾਂ ਵਾਲਾ ਕਹਿੰਦਾ ਅਸੀਂ ਤੇਰੀ ਮਦਦ ਕਰਦੇ ਹਾਂ। ਮਦਦ ਤਾਂ ਤਾਂ ਹੁੰਦੀ ਹੈ, ਉਹ ਇੱਥੇ ਅੱਜ ਲੋਕ ਸੰਘਰਸ਼ ਕਰ ਰਹੇ ਨੇ, ਪਿੰਡ ਦੇ ਵਿੱਚ ਮੁਜ਼ਾਹਰਾ ਕਰਨਾ ਹੈ, ਜਿਹਨੇ ਹਮਾਇਤ ਕਰਨੀ ਹੈ ਉਹ ਆਵੇ ਮੁਜ਼ਾਹਰੇ 'ਚ।
ਅਗਰ ਸੰਘਰਸ਼ ਲੰਬਾ ਵਿੱਢਿਆ ਜਾਂਦਾ, ਪੱਕੇ ਤੌਰ ਤੇ ਇੱਥੇ ਮੋਰਚਾ ਲਾਣਾ ਪੈਂਦਾ, ਕੀ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਬੈਠੂਗੀ ਆ ਕੇ?
ਦੇਖੋ, ਅਸੀਂ ਨਾਲ ਬੈਠਣ ਵਾਲੀ ਤਾਂ ਨਹੀਂ ਇਹ ਹੈਗੀ, ਕਿਉਂਕਿ ਜਿਹੜਾ ਇਹ ਮੋਰਚਾ ਹੈ ਇਹ ਪਿੰਡ ਦੇ ਲੋਕਾਂ ਵੱਲੋਂ, ਇੱਥੇ ਦੇ ਸਥਾਨਕ ਲੋਕਾਂ ਵੱਲੋਂ ਸ਼ੁਰੂ ਕੀਤਾ ਗਿਆ। ਇੱਥੇ ਸਾਡੇ ਇਸ ਪਿੰਡ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਦੀ ਇਕਾਈ ਨਹੀਂ ਕੋਈ ਹੈਗੀ, ਪਰ ਅਸੀਂ ਹਮਾਇਤ ਇਹਦੀ ਕਰ ਰਹੇ ਹਾਂ ਪੂਰੀ ਤਰ੍ਹਾਂ। ਅਸੀਂ ਪਹਿਲਾਂ ਵੀ ਮੋਰਚੇ ਦੇ ਵਿੱਚ ਆਉਂਦੇ ਹਾਂ, ਅੱਗੇ ਨੂੰ ਵੀ ਅਸੀਂ ਇਹਦੀ ਹਮਾਇਤ ਪੂਰੀ ਤਰ੍ਹਾਂ ਕਰਦੇ ਹਾਂ।
ਧੱਕਾ ਹੋਇਆ ਫਿਰ ਅਸੀਂ।
ਹਾਂ, ਜੇ ਕੋਈ ਇੱਥੇ ਧੱਕਾ ਹੁੰਦਾ ਹੈ ਇਹਨਾਂ ਲੋਕਾਂ ਨਾਲ ਤਾਂ ਅਸੀਂ ਪੂਰੀ ਤਰ੍ਹਾਂ ਹਮਾਇਤ ਦੇ ਵਿੱਚ ਆ ਕੇ ਖੜਾਂਗੇ।
ਕੀ ਨਾਮ ਆਪਣਾ?
ਜਸਵਿੰਦਰ ਸਿੰਘ ਹੈ ਵੀਰ ਜੀ।
ਜਸਵਿੰਦਰ ਭਰਾ, ਤੁਹਾਡੇ ਜ਼ਮੀਨ ਦੇ ਵਿੱਚ ਟਾਵਰ ਲੱਗ ਰਿਹਾ, ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ, ਕੀ ਕਾਰਨ ਮੰਨਦੇ ਵਿਰੋਧ ਕਰਨ ਦਾ?
ਹਾਂਜੀ ਵੀਰ। ਹਾਂਜੀ। ਇਹ ਕਾਰਨ ਵੀਰ ਜੀ ਇਹ ਹੈ ਜੀ, ਜੇ ਤਾਂ ਇਹ ਧਨਾੜ ਚੌਧਰੀ ਦੇ ਲੱਗਦਾ ਜੀ, ਜਿਹਦੇ ਕੋਲ ਕੰਪਨੀ ਪਹਿਲਾਂ ਆਈ ਸੀ ਜੀ, ਮੈਂ ਹੁਣ ਨਾਂ ਲੈਣਾ ਨਹੀਂ ਚਾਹੁੰਦਾ, ਵੈਸੇ ਸਭ ਲੋਕਾਂ ਨੂੰ ਪਤਾ ਹੈ ਜੀ। ਉਹ ਬੰਦੇ ਨੇ 30,000 ਰੁਪਇਆ ਮੰਗਿਆ ਸੀ ਜੀ ਇਸ ਟਾਵਰ ਲਾਉਣ ਦਾ ਜੀ। ਮੈਨੂੰ ਗਰੀਬ ਨੂੰ ਲੋੜ ਤੀ, ਮੇਰੇ ਕੋਲ ਆਹੀ ਜ਼ਮੀਨ ਹੈ 2 ਵਿੱਘੇ ਜੀ। ਇਹ ਮੇਰੀ ਮਾਂ ਹੈ, ਮੈਨੂੰ ਕੋਈ ਬੁਲਾਉਂਦਾ ਨਹੀਂ, ਮੇਰੇ ਦੋ ਭਰਾ ਨੇ ਜੀ, ਉਹਨਾਂ ਨੇ ਕਦੇ ਇਹਨਾਂ ਤੇ ਪੰਜੀ ਲਾਈ ਨਹੀਂ ਜੀ। ਚਲੋ ਸਰ ਦਾ ਗੱਲ ਇਹ ਹੈ ਸਰ, ਮੈਂ ਲਵਾ ਲਿਆ ਇਹ, ਮੈਨੂੰ ਨਹੀਂ ਪਤਾ ਕੰਪਨੀ ਨੇ ਜਿਹੜਾ ਕਿਰਾਇਆ ਦੱਸਿਆ ਮੈਂ ਓਨੇ 'ਚ ਲਵਾ ਲਿਆ।
ਕਿਹੜੀ ਕੰਪਨੀ ਦਾ ਟਾਵਰ ਹੈ?
ਇਹ ਜੀ ਇੰਡਸ ਕੰਪਨੀ ਦਾ ਜੀ।
ਓਕੇ।
ਇੰਡਸ ਦਾ ਜੀ। ਬਲਕਿ ਜੀ 20 ਮਈ ਨੂੰ ਜੀ ਐਗਰੀਮੈਂਟ ਹੋਇਆ ਇਹਦਾ, 20 ਮਈ ਤੋਂ 2 ਜੂਨ ਨੂੰ ਇਹਦਾ ਕੰਮ ਚੱਲਿਆ ਜੀ। ਇਹਦਾ ਤੁਸੀਂ ਇਹ ਲਾ ਲਓ ਵੀਰ ਜੀ, ਤੁਸੀਂ ਵੀ ਸਿਆਣੇ ਹੋ ਵੀ ਕੋਈ ਇਹ ਘਰੋਂ ਨਹੀਂ ਖੜਾ ਹੋਇਆ। ਜਿਹੜਾ ਇਹ ਸਮਾਨ ਹੈ ਬਕਾਇਦਾ ਸਾਨੂੰ ਆਹ ਪਹੀ ਲੱਗੀ ਹੋਈ ਹੈ ਜੀ। ਇਹ ਬੰਦੇ ਦੇ ਕੈਮਰੇ ਲੱਗੇ ਹੋਏ ਨੇ, ਸਾਹਮਣੇ ਦੇ ਕੈਮਰੇ ਲੱਗੇ ਹੋਏ ਨੇ। ਜੇ ਮੈਂ ਝੂਠ ਬੋਲਦਾ ਤਾਂ ਮੇਰੇ ਸਿਰ 'ਚ ਤੁਸੀਂ ਜੁੱਤੀਆਂ ਮਾਰਿਓ ਜੀ। ਇੱਕ ਮਹੀਨਾ ਕੰਮ ਚੱਲਿਆ ਜੀ ਇਸ ਟਾਵਰ ਦਾ ਜੀ। ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਦੇਖੋ ਖੜਾ ਹੋ ਗਿਆ ਇਹ। ਟੋਟਲ ਸਮਾਨ ਹੈਗਾ, ਸਿਰਫ ਇਹਦੇ ਵਿੱਚ ਕੇਬਲ ਦਾ ਕਨੈਕਸ਼ਨ ਬਾਕੀ ਹੈ ਜੀ। ਉਹ ਬੰਦੇ ਨੇ ਜੀ ਐਸੀ ਚਾਲ ਖੇਡੀ ਸਾਡੇ ਨਾਲ ਵੀ ਇਸ ਬੰਦੇ ਨੇ ਘੱਟ ਦੇ ਵਿੱਚ ਕਿਉਂ ਲਵਾ ਲਿਆ, ਮੇਰੇ ਕਿਉਂ ਨਾ ਲੱਗਿਆ। ਉਹਨੂੰ ਅਸਲ ਦਾ ਇਹਦੇ ਵਿੱਚ ਮਨ ਇਹ ਹੋ ਗਿਆ ਵੀ ਖਾਨੀ ਇਹਨੂੰ ਇਹ ਟਾਵਰ ਵਾਲੇ ਕੀ ਹੋਰ ਦੇ ਕੇ ਜਾਣਗੇ ਜੀ, ਜਿਹਦੇ ਕਾਰਨ ਉਹਨੇ ਜੀ ਮੇਰੇ ਦੋ ਸਕੇ ਭਰਾ ਨਾਲ ਖੜੇ ਕਰਕੇ ਮੇਰੇ ਵਿਰੁੱਧ ਉਹ ਬੰਦੇ ਨੇ ਜੀ ਇਹਦਾ ਆਪਦਾ ਸੰਘਰਸ਼ ਵਿੱਢਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਜੀ ਪਹਿਲਾਂ ਉਹਨਾਂ ਨੇ ਜੀ ਜਦ ਇਹ ਟਾਵਰ ਕੰਪਲੀਟ ਹੋ ਗਿਆ, ਜਿੱਦੇ ਇਹਦੇ ਵਿੱਚ ਕੇਬਲ ਪੈਣ ਆਈ ਜੀ, ਇਹਨਾਂ ਨੇ ਉਹ ਬੰਦੇ ਦਾ ਘਿਰਾਓ ਕਰਵਾਤਾ ਗੱਜਣ ਮਾਜਰਾ ਸਾਹਿਬ ਦੇ ਕਹਿਣ ਤੇ ਵੀ ਸਾਨੂੰ ਗੱਜਣ ਮਾਜਰੇ ਨੇ ਕਿਹਾ ਵੀ ਤੁਸੀਂ ਇਹ ਬੰਦਿਆਂ ਦਾ ਘਿਰਾਓ ਕਰੋ ਜੀ, ਜਦ ਕਿ ਗੱਜਣ ਮਾਜਰਾ ਸਾਹਿਬ ਉਰੇ ਨਹੀਂ ਪਹੁੰਚੇ ਜੀ। ਨੰਬਰ 2 ਜੀ, ਇਹਨਾਂ ਨੇ ਜੀ ਉਹ ਬੰਦੇ ਜਿਹੜੇ ਬਿਜਲੀ ਦਾ ਕਨੈਕਸ਼ਨ ਦੇਣਾ ਤੇ ਉਹਨਾਂ ਦੀਆਂ ਗੱਡੀਆਂ ਰੋਕ ਲਈਆਂ ਜੀ। ਉਹਨਾਂ ਨੂੰ ਕਹਿੰਦੇ ਵੀ ਅਸੀਂ ਅੱਗ ਲਾਵਾਂਗੇ ਤੁਹਾਡੀਆਂ ਗੱਡੀਆਂ ਨੂੰ ਜੀ। ਉਹ ਕਹਿੰਦੇ ਵੀ ਚਲੋ ਅਸੀਂ ਨਹੀਂ ਭਾਈ ਪਾਉਂਦੇ, ਜਿੱਦੇ ਤੁਹਾਡਾ ਹੋਊਗਾ ਤਾਂ ਸਾਨੂੰ ਦੱਸ ਦਿਓ।
ਇਹਨਾਂ ਦਾ ਇਹ ਵੀ ਪ੍ਰਦਰਸ਼ਨਕਾਰੀਆਂ ਦਾ ਆਰੋਪ ਲਗਾਇਆ ਜਾਂਦਾ ਵੀ ਜਿਹੜੀ ਕੰਪਨੀ ਟਾਵਰ ਲਾ ਰਹੀ ਹੈ ਉਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ।
ਬਿਲਕੁਲ ਐਨਓਸੀ ਵੀਰ ਜੀ, ਨਹੀਂ, ਨਹੀਂ, ਇੱਕ ਮਿੰਟ। ਐਸਐਚਓ ਸਾਹਿਬ ਕੋਲ ਗਏ ਜੀ ਅਸੀਂ 12 ਤਰੀਕ ਨੂੰ ਜੀ, ਪਿਛਲੀ ਜੂਨ ਦੀ 12 ਤਰੀਕ ਨੂੰ ਐਸਐਚਓ ਸਾਹਿਬ ਕੋਲ ਗਏ। ਇਹਨਾਂ ਨੇ ਬਲਕਾ ਇਕੱਠ ਰੱਖਿਆ ਉੱਥੇ। ਉਹਨੂੰ ਟੋਟਲ ਜਿੰਨੀ ਐਨਓਸੀ ਤੀ, ਜਿੰਨੇ ਕਾਗਜ਼ ਤੇ ਜੀ, ਜਿੰਨੀ ਇਹਦੀ ਉਹ ਤੀ ਜੀ ਵੀ ਦੱਸ ਰਹੇ ਤੇ ਵੀ ਇਹ ਤੋਂ ਖਤਰਨਾਕ ਆ। ਉਹ ਕਹਿੰਦੇ ਜੀ ਸਾਡੀ ਕੰਪਨੀ ਨੇ ਹਾਮੀ ਭਰੀ ਹੈ ਵੀ ਤੁਸੀਂ ਟੈਸਟਿੰਗ ਕਰਾ ਲਓ, 10 ਲੱਖ ਰੁਪਇਆ ਕੰਪਨੀ ਸਿਰ ਜੁਰਮਾਨਾ, ਤੇ ਜਿਹੜੇ ਜਾਨਵਰ ਤੇ ਕਰਨੀ ਆ ਉਹਦੇ ਜਾਨਵਰ ਤੇ ਕਰਾ ਲਓ, ਅਸੀਂ ਟਾਵਰ ਇੱਥੇ ਹੀ ਬੰਦ ਕਰਾਂਗੇ ਜੀ। ਲੇਕਿਨ ਐਸਐਚਓ ਸਾਹਿਬ ਨੇ ਡੀਸੀ ਸਾਹਿਬ ਦੀ ਮਨਜ਼ੂਰੀ ਹੈ ਜੀ, ਐਨਓਸੀ ਸਿਰੇ ਤੱਕ। ਹੁਣ ਵੀ ਐਸਡੀਐਮ ਸਾਹਿਬ ਪਰਸੋਂ ਆ ਕੇ ਗਏ ਨੇ, ਪਰਸੋਂ ਆਪਣੇ ਜੁਮੇ ਵਾਲੇ ਦਿਨ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਸਾਡੇ ਕੋਲ ਕਾਗਜ਼ ਪੱਤਰ ਇਹਨਾਂ ਦੇ ਪੂਰੇ ਨੇ ਜੀ। ਇਹ ਵੀਰ ਜੀ ਅਸਲ ਹੋ ਗਈ ਜੀ ਗੱਲ ਕੁਛ ਨਹੀਂ ਹੈਗੀ, ਸਿਰਫ ਇਹ ਇੱਕ ਧੌਣ ਦੇ ਵਿੱਚ ਕੀਲਾ ਗੱਡਿਆ ਗਿਆ ਜੀ। ਵੀ ਜੇ ਤਾਂ ਹੁਣ ਬੰਦਾ ਉੱਠਦਾ ਜੀ ਤਾਂ ਵੇਚ, ਇੱਥੋਂ ਤੱਕ ਕਿ ਮੈਨੂੰ ਕਿਹਾ ਗਿਆ, ਮੈਂ ਝੂਠ ਨਹੀਂ ਬੋਲਦਾ, ਸ਼ਾਮ ਦਾ ਟਾਈਮ ਆ, ਦਾੜ੍ਹੀ ਰੱਖਿਆ, ਸਵੇਰੇ ਉੱਠ ਕੇ ਪਾਠ ਕਰਦਾ ਜੀ, ਵੀ ਉਹ ਬੰਦੇ ਦੇ ਪੈਰ ਫੜ ਲੈ ਤੂੰ ਜਾ ਕੇ। ਜਿਹੜੇ
ਕੁੱਲ ਮਿਲਾ ਕੇ ਇਹਦੇ ਵਿੱਚ ਇਹ ਤੁਹਾਡੇ ਕਹਿਣ ਦਾ ਭਾਵ ਆ ਵੀ ਤੁਹਾਨੂੰ ਨੀਵਾਂ ਦਿਖਾਇਆ ਜਾ
ਨੀਵਾਂ ਦਿਖਾਇਆ। ਔਰ ਮੈਂ ਉਹ ਬੰਦੇ ਦਾ ਨਾਂ, ਜੇ ਮੇਰੇ ਤੋਂ ਪੱਤਰਕਾਰ ਭਾਈ ਵੀਰ ਲੈਣਗੇ ਵੀ ਉਹ ਬੰਦੇ ਦਾ ਨਾਂ ਮਾਲਾ ਦੇ ਦੇ, ਮੈਂ ਦੇਣ ਨੂੰ ਤਿਆਰ ਹਾਂ ਦੋਹਾਂ ਬੰਦਿਆਂ ਦਾ। ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਚਲੋ ਜੀ ਤੁਹਾਡੀ ਸਹਿਮਤ ਨਾਲ ਮੈਂ ਬੰਦੇ ਦੇ ਪੈਰ ਫੜ ਲੈਣਾ, ਠੀਕ ਹੈ, ਪਰ ਮੈਨੂੰ ਐਂ ਕਰੋ ਸਰਪੰਚ ਦੇ ਮੈਂ ਸੱਦਦਾ ਮੈਂ।